ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣੀ ਸੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਸੱਤ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਤਿੰਨ ਤਾਜ਼ੀਆਂ ਸੂਈਆਂ ਵੱਡੀਆਂ ਵਹਿੜਾਂ ਤੇ ਇੱਕ ਮੱਝ ਤੇ ਤਿੰਨ ਗੱਭਣਾ ਵਹਿੜਾਂ ਟੌਪ ਦੀਆਂ ਵੱਡੀਆਂ ਵੱਡੀਆਂ ਵਹਿੜਾਂ ਵਾ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਇੱਕ ਆਹ ਮੱਝ ਆ, ਮੱਝ ਵੀ ਸੂਈ ਸਵਾਈ ਆ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਜੀ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਤਸੱਲੀ ਕਰ ਲਿਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਦੂਜੀ ਵੀਡੀਓ ਲੱਗੀ ਬਣਨ ਤੁਹਾਡੀ।
ਹਾਂਜੀ ਹਾਂਜੀ।
ਠੀਕ ਆ, ਤੇ ਅੱਜ ਕਿੰਨੇ ਪਸ਼ੂ ਟੋਟਲ?
ਅੱਜ ਸੱਤ ਅੱਠ ਹੈਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤਿੰਨ ਗਾਈਆਂ ਸੂਈਆਂ, ਇੱਕ ਮੱਝ ਸੂਈ ਹੈ।
ਸੂਈਆਂ ਕਿੰਨੀਆਂ? ਚਾਰ? ਠੀਕ ਹੈ ਜੀ।
ਹਾਂਜੀ, ਤਿੰਨ ਚਾਰ।
ਤੇ ਤਿੰਨ ਗੱਭਣਾਂ ਹਨਾ? ਠੀਕ ਹੈ। ਕਿੰਨੇ ਤੋਂ ਕਿੰਨੇ ਕਿਲੋ ਵਾਲੀਆਂ ਵਾ?
ਇਹ ਵੀਹ ਕਿਲੋ ਤੋਂ ਲੈ ਕੇ ਤੀਹ ਕਿਲੋ ਤੱਕ ਹੈ ਜੀ।
ਠੀਕ ਹੈ, ਚੰਗੀਆਂ ਵੱਡੀਆਂ ਵਹਿੜਾਂ ਵਾ, ਬਹੁਤ ਚੰਗੀਆਂ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਸ਼ੁਰੂਆਤ ਆਪਾਂ ਮੱਝ ਤੋਂ ਹੀ ਕਰਾਂਗੇ ਹਨਾ।
ਹਾਂਜੀ। ਮੱਝ।
ਤੇ ਆਪਣਾ ਸਭ ਤੋਂ ਪਹਿਲਾਂ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਮਿਹਰਬਾਨਪੁਰਾ ਜੀ ਤੇ ਤਹਿਸੀਲ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਾਗੇ ਕਿਹੜਾ ਅੱਡਾ ਲੱਗਦਾ ਮੇਨ?
ਆਪਣਾ ਟੂਲ ਟੈਕਸ ਲੱਗੇ ਨਾਲ ਅੱਧਾ ਕਿਲੋਮੀਟਰ ਪਿੰਡ ਜੀ।
ਠੀਕ ਆ, ਟੂਲ ਟੈਕਸ ਜਿਹੜਾ ਅੰਮ੍ਰਿਤਸਰ ਵਾਲਾ ਹਾਈਵੇ ਤੇ ਆ ਹਨਾ, ਉਹ ਲਾਗੇ ਹੀ ਆ, ਨਾਲ ਹੀ ਰੋਡ ਮੁੜਦਾ ਵਾ।
ਹਾਂਜੀ, ਅੰਮ੍ਰਿਤਸਰ ਤੋਂ। ਹਾਂਜੀ ਹਾਂਜੀ, ਹਾਂ ਹਾਂ, ਟੂਲ ਟੈਕਸ ਨਾਲ ਹੀ ਅੱਧਾ ਕਿਲੋਮੀਟਰ ਹੀ ਹੈ ਮਿਹਰਬਾਨਪੁਰਾ ਪਿੰਡ।
ਪਹਿਲਾਂ ਜੇ ਜਲੰਧਰੋਂ ਆਉਣਾ ਹੋਵੇ ਕਿਸੇ ਨੇ, ਜੰਡਿਆਲਾ ਲੰਘ ਕੇ ਅਗਲੇ ਬੰਨੇ। ਠੀਕ ਠੀਕ ਹੈ ਜੀ।
ਹਾਂਜੀ,
ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਸਰਬਜੀਤ ਸਿੰਘ ਜੀ।
ਠੀਕ ਹੈ ਜੀ, ਤੇ ਫੋਨ ਨੰਬਰ ਦੱਸ ਦਿਓ ਜੀ।
ਪਚੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ,
ਹਾਂਜੀ, ਠੀਕ ਹੈ। ਹੋਰ ਵੀ ਹੈਗਾ ਨੰਬਰ ਕੋਈ?
ਅਠਾਨਵੇਂ ਸੱਤ ਚੁਰਾਸੀ
ਹਾਂਜੀ, ਠੀਕ ਹੈ ਜੀ।
ਪਚਾਨਵੇਂ ਚਾਰ ਚੁਰਾਨਵੇਂ। ਹਾਂਜੀ,
ਦੋ ਨੰਬਰ ਆ, ਵੀਰ ਨੂੰ ਫੋਨ ਕਰ ਲਿਓ। ਤੇ ਬਹੁਤ ਹੀ ਵੱਡੀਆਂ ਵੱਡੀਆਂ ਵਹਿੜਾਂ ਵਾ ਵੀਰ ਕੋਲ, ਚੰਗੀ ਕੁਆਲਿਟੀ ਦੀਆਂ, ਵੀਹ ਤੋਂ ਤੀਹ ਲੀਟਰ ਵਾਲੀਆਂ ਵਾ, ਸੂਈਆਂ ਤਾਜ਼ੀਆਂ ਵੀ ਆਪਾਂ ਦਿਖਾਵਾਂਗੇ ਮਗਰੋਂ। ਪਹਿਲਾਂ ਸ਼ੁਰੂਆਤ ਕਰਦੇ ਆ ਮੱਝ ਤੋਂ। ਭਾਈ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਹੈਗਾ ਜੀ ਨੌ ਕਿਲੋ ਦੁੱਧ।
ਅੱਛਾ, ਨੌ ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂ, ਤੇ
ਠੀਕ ਹੈ ਜੀ। ਥਣ ਥੁਣ ਦੀ ਕੋਈ ਵਾਧ ਘਾਟ ਨਹੀਂ ਹੈਗੀ,
ਐ ਪੂਰੀ ਚਵਾਈ ਵਧੀਆ ਮੋਟਰ ਹੈਗੀ।
ਵਧੀਆ ਚਵਾਈ ਆ।
ਹਾਂਜੀ, ਬੱਚਾ ਮਰ ਕਟਾ ਜੇ।
ਬੱਚਾ ਕੀ ਇਹਦੇ ਮਗਰ? ਅੱਛਾ ਜੀ, ਆ ਥਣ ਥੁਣ ਚੈੱਕ ਕਰੋ ਜੀ ਇੱਕ ਰਾਂ, ਫੇਸ ਵੀ ਚੰਗਾ। ਤੇ ਮਗਰ ਆ ਕੱਟਾ ਜੀ। ਕਿੰਨਾ ਚਿਰ ਹੋ ਗਿਆ ਹੋਊਗਾ ਸੂਈ ਨੂੰ ਜੀ?
ਇਹ ਮਹੀਨੇ ਦੀ ਸੂਈ ਜੇ।
ਠੀਕ ਹੈ, ਮਹੀਨੇ ਦੀ ਸੂਈ ਆ।
ਹਾਂਜੀ, ਤੋਰੀ ਮੜੀ।
ਤੋਰੀਏ ਨੂੰ ਖੋਲ ਕੇ ਜੀ। ਨੌ ਕਿਲੋ ਦੁੱਧ ਤਿਆਰ ਆ। ਕੱਦ ਕਾਠ ਚੈੱਕ ਕਰ ਲਓ ਮੱਝ ਦਾ। ਸੂਆ ਦੂਜਾ ਦੱਸਿਆ?
ਹਾਂਜੀ, ਦੂਜਾ ਸੂਆ।
ਦੂਜਾ ਸੂਆ। ਆਹ ਵੇਖੋ ਜੀ, ਥਣ ਥੁਣ ਵੀ ਚੰਗਾ ਤੇ ਹਵਾਨਾ ਵੀ ਸੋਹਣਾ ਵਾ ਜੀ। ਆਹ ਵੇਖੋ, ਇੱਕ ਥੋੜਾ ਜਿਹਾ ਥਣ ਪਿਛਲਾ ਉੱਚਾ ਰੱਖ ਦੂ ਦੂਜੇ ਥਣ ਨੂੰ।
ਉਹਦਾ ਡੋਕਾ ਡਾਕਾ ਰਹਿ ਗਿਆ ਹੋਊਗਾ। ਹਾਂ, ਆਪਣੇ ਦੋਵੇਂ ਟਾਈਮ ਚੋਗੇ ਖੜੇ ਨੇ ਖਾਣੀ।
ਠੀਕ ਆ, ਕੋਈ ਵਾਧ ਘਾਟ ਨਹੀਂ ਹੈਗੀ ਹਨਾ। ਠੀਕ, ਇਹਨੂੰ ਘੁਮਾ ਵੀਰ, ਸੂਰਜ ਪੈਂਦਾ ਥੋੜਾ ਜਿਹਾ, ਇਧਰੋਂ ਦਿਖਾ ਦਿੰਨੇ ਆ। ਆਹ ਵੇਖੋ ਜੀ, ਬਾਕੀ ਕਾਇਮ ਆ, ਲਿੱਸੀ ਲੱਸੀ ਨਾ ਕੋਈ ਵੀ ਸਮਝ ਲੈ। ਐਠਾਂ ਤੇ ਨੌ ਕਿਲੋ ਦੁੱਧ ਤਿਆਰ।
ਹਾਂਜੀ, ਪਹਾੜੇ ਤੇ ਮਿਲਦੀ ਜੇ।
ਮਹੀਨਾ ਹੋ ਗਿਆ ਨਾ ਸੂਈ ਨੂੰ।
ਹਾਂਜੀ ਹਾਂਜੀ।
ਇੱਕ ਟਾਈਮ ਪਹਾੜੇ ਤੇ ਕਿ ਦੋਵੇਂ ਟਾਈਮ ਹੀ?
ਇੱਕ ਟਾਈਮ ਪਹਾੜੇ ਤੇ।
ਟੀਕਾ ਤੇ ਨਹੀਂ ਲਵਾਉਂਦੀ?
ਨਾ ਨਾ ਨਾ, ਕੁਝ ਨਹੀਂ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਇਹਦਾ ਮੁੱਲ ਅੱਸੀ ਹਜ਼ਾਰ ਜੇ ਤੇ ਪਝੱਤਰ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂਜੀ, ਛੋੜ ਕਿੰਨੀ ਕਰ ਦੋ?
ਨਹੀਂ, ਪਝੱਤਰ ਦੇ ਦੇਵਾਂਗੇ, ਅੱਸੀ ਚੋਂ ਪੰਜ ਛੋੜ।
ਪਝੱਤਰ ਦੀ ਦੇਣੀ ਹੈ, ਪੰਜ ਛੋੜ ਕਰਦੀ ਹੈ।
ਹਾਂਜੀ ਹਾਂ, ਅੱਸੀ ਚੋਂ ਪੰਜ ਹੋ ਜੂ, ਕੋਈ ਨਹੀਂ।
ਮੌਕੇ ਥੋੜਾ ਬਹੁਤਾ ਮਾਣ ਹੋ ਜਾਊਗਾ। ਆਹ ਵੈੜ ਦੱਸੋ ਜੀ, ਇਹਦਾ ਇਹਦਾ ਸੂਆ ਕਿੰਨਾ ਜੀ?
ਇਹ ਪਹਿਲਣ ਵੱਛੀ ਜੇ।
ਪਹਿਲਾ ਪਹਿਲਣ ਵਾ।
ਹਾਂਜੀ, ਚਾਰ ਦੰਦ ਜੇ ਮੂੰਹ ਤੋਂ।
ਠੀਕ ਹੈ ਜੀ। ਮੂੰਹ ਤੋਂ ਚਾਰ ਦੰਦ, ਗੱਬਣ।
ਹਾਂਜੀ ਹਾਂਜੀ, ਗੱਬਣ ਆ।
ਠੀਕ ਹੈ ਜੀ,
ਇਹ ਦਿਨ ਲੈ ਜਾਊਗਾ ਅੱਠ।
ਲੈ ਜਾਓ ਵੀਰ ਜੀ ਤੋਰੇ ਨੂੰ, ਅੱਠ ਦਿਨ ਲੈ ਜਾਊਗੀ। ਬਾਕੀ ਕਿਸੇ ਵੀਰ ਨੇ ਵੀਡੀਓ ਵੇਖਣੀ ਜਦੋਂ ਸਕਰੀਨ ਵੱਡੀ ਕਰਕੇ ਵੇਖਿਆ ਕਰੋ, ਪਸ਼ੂ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਜੀ। ਇਹ ਆ ਕਿ ਕੋਲ ਆਓਗੇ ਤੁਹਾਨੂੰ ਦੁੱਗਣਾ ਲੱਗੂਗਾ, ਕੋਈ ਜ਼ੂਮ ਨਹੀਂਗਾ ਆਪਣੇ 'ਚ, ਕੋਈ ਫਿਲਟਰ ਨਹੀਂ ਲੱਗਾ ਜੀ।
ਬਹੁਤ ਵਜਨ ਵਾਲੀ ਵੱਛੀ ਆ।
ਵਜਨ ਵਾਲੀ ਵੱਛੀ ਆ, ਥਣਾਂ ਦੀ ਕੋਈ ਬਾਤ ਘਾਟ ਨਹੀਂ ਹੋਊਗੀ ਵੀਰ ਜੀ ਦੀ।
ਐ ਪਹਿਲਾਂ ਤਾਂ ਵੱਛੀ ਆ ਭਾਜੀ ਇਹਦੇ।
ਠੀਕ ਆ, ਤੁਸੀਂ ਚੈੱਕ ਕੀਤੀ ਆ ਆਪਣੀ ਤਸੱਲੀ ਕੀਤੀ?
ਹਾਂਜੀ ਹਾਂਜੀ, ਅਗਲਾ ਵੀ ਬੰਦਾ ਤਸੱਲੀ ਕਰਕੇ ਲੈ ਕੇ ਜਾਵੇ।
ਆ ਅਗਲਾ ਵੀ ਆਵੇ ਹਨਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਵੀਹ ਕਿਲੋ ਵੱਛੀ ਦੇ ਦੂਗੀ।
ਬਾਕੀ ਜਿੱਡਾ ਕੱਦ ਆ ਵੀਹ ਕਿਲੋ ਕੁਝ ਕਹਿੰਦਾ ਵੀ ਨਹੀਂ ਐਡੀ ਨੂੰ।
ਹਾਂ, ਉਹਦਾ ਤੀਹ ਕਿਲੋ ਵੀ ਲੋਕ ਕਹੀ ਜਾਣ, ਪਰ ਵੀਹ ਬਾਈ ਕਿਲੋ ਦੁੱਧ ਵੱਛੀ ਦੇ ਦੂਗੀ।
ਬਾਕੀ ਨਸਲ ਵਾਲੀ, ਮੂੰਹ ਤੋਂ ਚਾਰ ਦੰਦ ਹਨਾ, ਪਹਿਲਾ ਸੂਆ, ਕੁਆਲਿਟੀ ਚੰਗੀ ਆ, ਤਿਆਰ ਚੰਗੀ ਹੋ ਜੂ।
ਹਾਂਜੀ ਹਾਂਜੀ, ਕੁਆਲਿਟੀ ਕੁਆਲਿਟੀ ਬਹੁਤ। ਹਾਂਜੀ, ਇਹ ਭਾਜੀ ਪੰਜ ਲੈ ਛੇ ਲੈ ਜੇ, ਹਫ਼ਤੇ ਤੋਂ ਪਹਿਲਾਂ ਪਹਿਲਾਂ ਸੂ ਪਊਗੀ।
ਦਿਨ ਕਿੰਨੇ ਕੁ ਲੈ ਜੂਗੀ ਇਹ? ਠੀਕ ਆ, ਮੁੱਲ ਕਿੰਨਾ ਕਰਨਾ ਇਹਦਾ?
ਹਾਂਜੀ, ਇਹਦਾ ਮੁੱਲ ਸੱਤਰ ਜੇ, ਇਹ ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਮਾਣ ਤਾਣ ਹੋਊਗਾ ਮੌਕੇ ਤੇ।
ਕੋਈ ਹੋ ਜੂ ਹਜ਼ਾਰ ਪੰਜ ਸੌ ਦਾ।
ਫੋਨ ਲਾ ਲੈ ਕੋਈ ਜਿਹਨੂੰ ਪਸੰਦ ਆਵੇ, ਬਹੁਤ ਹੀ ਚੰਗੀ ਆ, ਮੂੰਹ ਤੋਂ ਚਾਰ ਦੰਦ ਦੱਸਿਆ ਵੀਰ ਨੇ, ਠੰਡੀ ਸੀਲ ਆ।
ਠੰਡੀ ਸੀਲ ਬਹੁਤ ਆ।
ਆੜੀ ਬਾਰੇ ਦੱਸੋ ਵੀਰ ਜੀ, ਇਹਦਾ ਸੂਆ ਕਿੰਨਾ ਜੀ?
ਇਹ ਭਾਜੀ ਤੀਜੇ ਸੂਏ ਹੋਊਗੀ।
ਤੀਜੇ ਸੂਏ ਹੋਊਗੀ।
ਹਾਂਜੀ,
ਥਾਣ ਥੁਣੇ ਦਾ ਵੀ ਚੰਗਾ ਲੱਗਾ ਜੀ, ਆ ਵੇਖ ਸਕਦੇ ਆ। ਆ ਵੇਖੋ ਕੁਆਲਿਟੀ ਦਾ। ਤੇ ਕਿੰਨੇ ਦਿਨ ਲੈ ਜੂਗੀ ਵੀਰ ਜੀ ਇਹ?
ਇਹ ਭਾਜੀ ਲੈ ਜੂ ਅੱਠ ਦਿਨ।
ਅੱਠ ਦਿਨ ਲੈ ਜੂਗੀ। ਆ ਵੇਖੋ ਫੇਸ ਕੁਆਲਿਟੀ ਵੀ ਚੰਗੀ ਆ। ਲੈ ਜਾਓ ਵੀਰ ਜੀ ਬਾਹਰ ਲੈ ਜਾਓ। ਆ ਵੇਖੋ ਪੂਰੀ ਵਜਨ ਵਾਲੀ ਵੱਡੀ ਆ। ਤੇ ਦੁੱਧ ਦਾ ਕੀ ਰਿਕਾਰਡ ਆ ਵੀਰ ਜੀ ਇਹਦਾ?
ਭਾਜੀ ਘਰ ਤੋਂ ਸਤਾਈ ਅਠਾਈ ਕਿਲੋ ਕਹਿੰਦੇ ਸੀ, ਤੇ ਆਪਾਂ ਪੰਜੀ ਕਿਲੋ ਵੱਛੀ ਦੁੱਧ ਐ ਮਜੇ ਨਾਲ ਗਾਂ ਦੇ ਦੂਗੀ।
ਹਾਂਜੀ, ਆ ਪੰਜੀ ਕਿਲੋ ਚਵਾਈ ਜਾਊਗੀ।
ਪੰਜੀ ਛੱਬੀ ਕਿਲੋ ਮਜੇ ਨਾਲ।
ਬਾਕੀ ਜਿੱਡੀ ਬੇਲ ਲੰਮੀ ਆ, ਥਣ ਥੁਣ ਜਿਹੜਾ ਲੱਗਾ ਇਹਨੂੰ ਪੰਜੀ ਕਿਲੋ ਇਹਨੂੰ ਆਖਣਾ ਵੀ ਕੱਖ ਨਹੀਂ।
ਹਾਂ, ਕਹਿਣ ਨੂੰ ਭਾਵੇਂ ਪੈਂਤੀ ਕਿਲੋ ਕਹਿ ਦੇਣ, ਭਾਵੇਂ ਪੰਜੀ ਛੱਬੀ ਕਿਲੋ ਦੁੱਧ ਮਜੇ ਨਾਲ ਦੇ ਦੂਗੀ।
ਹਾਂਜੀ ਜੀ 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 ਜੀ, ਠੰਡੀ ਧੀਰੀ ਆ ਬਾਕੀ ਹਨਾ।
ਹਾਂਜੀ, ਵਜਨ ਵੁਜਨ ਬੜਾ।
ਲੈ ਜਾਓ। ਆ ਵੇਖੋ ਜੀ ਕੁਆਲਿਟੀ ਦੀ ਆ ਕਿ ਪੰਜੀ ਕਿਲੋ ਆਰਾਮ ਨਾਲ ਦੁੱਧ ਚਵਾਈ ਜਾਣਾ ਇਹਨੇ ਹਨਾ।
ਹਾਂਜੀ,
ਠੀਕ ਆ। ਤੇ ਦਿਨ ਕਿੰਨੇ ਕੁ ਦੱਸਿਆ?
ਅੱਠ ਦਿਨ ਲੈ ਜਾਓ ਭਾਜੀ, ਐ ਆਪਣੀ ਪਾਸ ਕਰਕੇ ਲੈ ਕੇ ਜਾਵੇ ਕੋਈ।
ਥਣਾਂ ਦੀ ਬਾਤ ਘਾਟ ਨਹੀਂ ਹੋਊਗੀ ਕੋਈ। ਅਗਲਾ ਵੀ ਪਾਸ ਕਰ ਲੇ, ਤੁਸੀਂ ਪਾਸ ਕਰਕੇ ਲਿਆਂਦੀ ਹਨਾ।
ਹਾਂ, ਅਸੀਂ ਤੇ ਪਾਸ ਕਰਕੇ ਲੈ ਆਏ।
ਆਪਣਾ ਫਰਜ਼ ਆ ਪੁੱਛਣਾ, ਤੁਸੀਂ ਦੱਸ ਦੇਣਾ ਜਿਹੜੀ ਚੀਜ਼ ਹੋਈ।
ਹਾਂਜੀ ਸਹੀ ਆ।
ਤੇ ਮੁੱਲ ਕਿੰਨਾ ਕਰਨਾ ਇਹਦਾ ਵੀਰ ਜੀ?
ਇਹਦਾ ਭਾਜੀ ਮੁੱਲ ਤਾਂ ਪਝੱਤਰ ਆ, ਸੱਤਰ ਚ ਦੋ ਹਜ਼ਾਰ ਮਾਣ ਹੋ ਜਾਊਗਾ।
ਹਾਂਜੀ ਠੀਕ ਹੈ ਜੀ।
ਹਾਂਜੀ,
ਉਹ ਚੋਂ ਹੈ ਕਿ ਗਾਂ ਕੋਈ ਕਸਰ?
ਕੋਈ ਨਹੀਂ, ਕਰ ਦਾਂਗੇ ਪੰਜ ਚਾਰ ਸੌ ਦਾ ਕੋਈ ਮਾਣ।
ਠੀਕ ਹੈ ਜੀ। ਬਾਕੀ ਫੋਨ ਲਾ ਲੈ ਜਿਹਨੂੰ ਪਸੰਦ ਹੋਵੇ।
ਹਾਂਜੀ,
ਆ ਭਾਜੀ ਕਿੰਨਵਾਂ ਸੂਆ ਇਹਦਾ?
ਇਹ ਭਾਜੀ ਦੂਜਾ ਸੂਆ ਵੱਛੀ ਆ।
ਦੂਜਾ ਸੂਆ ਸੂਣਾ ਆ ਜੇ ਹਨਾ।
ਹਾਂਜੀ, ਬਹੁਤ ਜ਼ਿਆਦੀ।
ਗੱਬਣ ਦਿਨ ਕਿੰਨੇ ਲੈ ਜੂਗੀ ਇਹ?
ਹਾਂਜੀ, ਗੱਭਣ ਆ। ਇਹ ਭਾਜੀ ਰਹਿ ਜੂ ਹਫਤਾ।
ਥਾਣ ਥੁਣ ਬੜਾ ਚੰਗਾ ਲੱਗਾ ਵੀਰ ਜੀ ਨੂੰ।
ਬਹੁਤ ਹੀ ਜ਼ਿਆਦਾ ਚੰਗੀ ਆ।
ਆਹ ਵੇਖੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਥੋੜਾ ਧੁੱਪ ਹੋਣ ਦੇ ਕਰਕੇ ਕਲੀਅਰ ਨਹੀਂ ਦਿਖਿਆ ਹੋਊਗਾ ਕਿਸੇ ਨੂੰ। ਜੇ ਨਾ ਸਮਝ ਲੱਗੀ ਕਿ ਆ ਕੇ ਇੱਥੇ ਕੋਲ ਵੇਖੋ, ਦੁੱਗਣੇ ਪਸ਼ੂ ਲੱਗਣਗੇ ਤੁਹਾਨੂੰ ਹਨਾ।
ਹਾਂਜੀ, ਬਹੁਤ ਹੀ ਜ਼ਿਆਦਾ।
ਦੂਜਾ ਸੂਆ ਸੂਗੀ, ਦੁੱਧ ਕਿੰਨਾ ਕੁ ਵੀਰ ਜੀ ਪਾ ਜੂਗੀ ਇਹ?
ਦੁੱਧ ਭਾਜੀ ਵੱਛੀ ਦੇ ਦੂ ਸਤਾਈ ਅਠਾਈ ਕਿਲੋ ਨਾਰਮਲ।
ਠੀਕ ਆ, ਬਾਕੀ ਕੁਆਲਿਟੀ ਆ, ਬਰੀਡ ਵਾਲੀ ਆ ਪੂਰੀ ਹਨਾ।
ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ। ਹਾਂਜੀ, ਛਿੱਗੀ ਆ ਮੂੰਹ ਤੋਂ।
ਮੂੰਹ ਤੋਂ ਛੇ ਦੰਦ।
ਹਾਂਜੀ,
ਖੋਲ ਵੀਰ ਜੀ ਇਹਨੂੰ ਵੀ। ਬਾਕੀ ਜਿਹੜੇ ਮੁੱਲ ਵੀਰ ਕਰੀ ਜਾਂਦਾ, ਇੰਨੇ ਮੁੱਲ ਵਾਲੀਆਂ ਲੱਭਣੀਆਂ ਨਹੀਂ ਆ, ਬਿਲਕੁਲ ਜਾਇਜ਼ ਮੁੱਲ ਕਰਨ ਡਿਆ ਵੀਰ। ਆਹ ਵੇਖੋ ਕੁਆਲਿਟੀ ਪੂਰੀ ਆ ਵੈੜ ਦੇ, ਚੈੱਕ ਕਰ ਲਓ ਜੀ। ਆਹ ਵੇਖੋ ਥਣ ਬਹੁਤ ਸੋਹਣਾ ਲੱਗਾ ਵਾ।
ਇਹਨੇ ਸਤਾਈ ਅਠਾਈ ਕਿਲੋ ਪਹਿਲਾਂ ਨੇ ਕੱਢਿਆ ਆਇਆ ਵੱਛੀ ਨੇ ਦੁੱਧ।
ਅੱਛਾ, ਪਹਿਲਣ ਨਹੀਂ ਕੱਢਿਆ ਨਾ,
ਹਾਂ, ਆਪਾਂ ਆਪਾਂ ਸਤਾਈ ਅਠਾਈ ਕਹਿੰਦੇ ਆ, ਵੱਛੀ ਕਰ ਜੂਗੀ।
ਠੀਕ ਆ
ਲੋਕ ਤੇ ਚਾਲੀ ਕਿਲੋ ਵੀ ਐਡੀ ਵੱਛੀ ਨੂੰ ਕਹੀ ਜਾਣਗੇ।
ਜੀ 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 ਜੀ।
ਆਪਾਂ
ਬਾਕੀ ਵੀਰ ਸਾਰੇ ਸਮਝਦਾਰ ਆ ਹਨਾ, ਉਹਨਾਂ ਨੂੰ ਜ਼ਿਆਦਾ ਪਤਾ ਆਪਣੇ ਨਾਲੋਂ।
ਸਮਝਦਾਰ ਸਮਝਦਾਰ ਉਹਨਾਂ ਦੇ ਘਰਾਂ ਚੋਂ ਆਈਆਂ, ਉਹਨਾਂ ਦੇ ਘਰਾਂ 'ਚ ਚਲ ਜਾਣੀਆਂ।
ਜੀ ਜੀ ਜੀ। ਜਿਹੜੇ ਵੀਰ ਇਦਾਂ ਦੀਆਂ ਵਹਿੜਾਂ ਰੱਖਦੇ ਉਹਨਾਂ ਨੂੰ ਪਤਾ ਵਾ।
ਸਾਰੇ ਵੇਖਣ ਦੇ ਮੇਰੇ ਭਰਾ ਵੀਡੀਓ, ਜਿੰਨਾ ਕੋ ਆਈਆਂ ਉਹਨਾਂ ਨੇ ਵੇਖਣੀ ਆ।
ਜੀ ਜੀ ਜੀ। ਹਾਂਜੀ ਹਾਂਜੀ, ਲੈ ਜਾਓ ਜੀ, ਲੈ ਜਾਓ।
ਬੱਚੀ ਜਾਗੋ ਭਾਜੀ, ਮੂੰਹ ਤੋਂ ਲੈ ਕੇ ਲੱਤ ਤੱਕ।
ਮੈਂ ਕਹਿੰਦਾ ਕੁਆਲਿਟੀ ਪੂਰੀ ਐ ਸੋਹਣੀ ਆ ਕਿ ਸੁਨੱਖੀ ਪੂਰੀ
ਹਾਂਜੀ,
ਪੂਰੀ ਸੁਨੱਖੀ ਆ। ਥਣ ਥੁਣ ਬੜਾ ਸੋਹਣਾ ਲੱਗਾ। ਦਿਨ ਦਿਨ ਦੋ ਚਾਰ ਹੀ ਖੜੂਗੀ, ਜ਼ਿਆਦਾ ਲੈ ਜਾਓ।
ਚੰਗੀ ਬਾ ਚਾਰ ਲੈ ਜੇ, ਪੰਜ ਲੈ ਜੇ, ਚੰਗੀ ਸੇਵਾ ਕਰੂ ਬੱਚੀ ਤੀਹ ਕਿਲੋ ਤੋਂ ਬਾਹਰ ਵੀ ਚੱਲ ਸਕਦੀ ਹੈ।
ਆਹ ਵੇਖੋ ਜੀ। ਹਾਂਜੀ, ਕਰ ਸਕਦੀ ਹੈ ਜੀ। ਤੇ ਮੁੱਲ ਦੱਸੋ ਕਿੰਨਾ ਕਰਨਾ ਜੀ?
ਇਹਦਾ ਮੁੱਲ ਭਾਜੀ ਮੰਗਣ ਨੂੰ ਭਾਵੇਂ ਨੱਬੇ ਮੰਗ ਲਈਏ, ਅੱਸੀ ਹਜ਼ਾਰ ਦੀ ਵੱਛੀ ਦੇਣੀ ਹੈ।
ਹਾਂਜੀ, ਮੌਕੇ ਤੇ
ਨਹੀਂ, ਮੌਕੇ ਤੇ ਹਜ਼ਾਰ ਪੰਜ ਸੌ ਕੋਈ ਮਾਨਤਾਨ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ ਥੋੜਾ ਬਹੁਤਾ।
ਹਾਂਜੀ ਹਾਂਜੀ ਹਾਂਜੀ
ਜਿਹਨੂੰ ਪਸੰਦ ਆਵੇ ਫੋਨ ਕਰ ਲੇ ਹਨਾ।
ਬਸ।
ਠੀਕ ਹੈ ਜੀ। ਹੁਣ ਸੂਈਆਂ ਸਵਾਈਆਂ ਦਿਖਾਈਏ।
ਹਾਂਜੀ ਹਾਂਜੀ,
ਆਹ ਵੇਖੋ ਜੀ, ਸੂਈ ਸਵਾਈ ਵੈੜ ਆ, ਮਗਰ ਵੱਛੀ ਇਹਦੇ।
ਇਹਦੇ ਵੱਛਾ ਜੀ ਮਗਰ ਆ ਡੱਬਾ।
ਕਿਹੜਾ ਵੱਛਾ ਜੀ ਇਹਦਾ? ਅੱਛਾ, ਆਹ ਡੱਬਾ ਵੱਛਾ ਵਾ ਜੀ। ਆਹ ਵੇਖੋ ਜੀ, ਵੱਛਾ ਬੜਾ ਸੋਹਣਾ ਵਾ। ਆਹ ਵੇਖੋ ਜੀ, ਕਿੰਨਵਾਂ ਸੂਆ ਇਹਦਾ ਜੀ?
ਇਹ ਭਾਈ ਤੀਜਾ ਸੂਆ ਜੀ।
ਤੀਜਾ ਸੂਆ। ਫੇਰ ਤਾਂ ਆਪਾਂ ਗਾਂ ਹੀ ਕਹਿ ਸਕਦੇ ਇਹਨੂੰ, ਦੂਜੇ ਪਹਿਲੇ ਦੂਜੇ ਵਾਲੀ ਨੂੰ ਕਹਿੰਦੇ ਆ ਵੈੜ।
ਹਾਂਜੀ, ਹਾਂ।
ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ, ਗੜਵਾ ਪੂਰਾ, ਫੇਸ ਬਹੁਤ ਚੰਗਾ ਇਹਦਾ। ਦਿਨ ਕਿੰਨੇ ਹੋਏ ਵੀਰ ਜੀ ਸੂਈ ਨੂੰ?
ਇਹ ਕੱਲ ਸੂਈ ਜੇ ਭਾਜੀ।
ਕੱਲ ਸੂਈ ਆ।
ਹਾਂਜੀ, ਐ ਕੰਪਲੀਟ।
ਜੇਰ ਜੂਰ ਪਾਤੀ ਪ੍ਰੋਪਰ? ਠੀਕ ਆ ਜੀ। ਤੇ ਕਿੰਨਾ ਇਹਦੇ ਕੋਲ ਬੋਲਾ ਹੁਣ?
ਇਹਦੇ ਕੋਲ ਭਾਜੀ ਸੋਲਾਂ ਸਤਾਰਾਂ ਕਿਲੋ ਹੋਊਗੀ ਬੋਲੀ ਵਾਲੇ।
ਅੱਛਾ, ਸੋਲਾਂ ਸਤਾਰਾਂ ਕਿਲੋ।
ਹਾਂ, ਸੋਲਾਂ ਸਤਾਰਾਂ ਕਿਲੋ, ਭਾਵੇਂ ਦੋ ਟਾਈਮ ਬੰਦਾ ਚੋ ਕੇ ਲੈ ਜੇ।
ਜੀ ਜੀ ਜੀ, ਬਿਲਕੁਲ ਜੀ। ਤੇ ਖੋਲੀ ਇਹਨੂੰ ਤੋਰੀਏ।
ਪੂਰੀ ਸਾਫ਼ ਕੀਤੀ ਹੈ ਸਵੇਰੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ ਜੀ। ਆਹ ਵੇਖੋ ਜੀ, ਕੱਦ ਕਾਠ ਵੱਲੋਂ ਚੈੱਕ ਕਰ ਲਿਓ। ਬਾਕੀ ਦੁੱਧ ਭਾਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਭਾਜੀ ਬਾਈ ਤੇਈ ਕਿਲੋ ਦੇਈ ਜਾਊਗੀ।
ਬਾਈ ਤੇਈ ਕਿਲੋ ਦੁੱਧ ਚਵਾਈ ਜਾਣਾ। ਬਾਕੀ ਕੱਦ ਇਹਦਾ ਵੀ ਚੰਗਾ ਵਾ, ਕੱਦ ਵੱਲੋਂ ਕੋਈ ਵੀ ਨਹੀਂ ਛੋਟੀ ਹਨਾ।
ਹਾਂਜੀ ਭਾਜੀ, ਹਾਂਜੀ ਹਾਂਜੀ,
ਥਣ ਥੁਣ ਵੀ ਮੁੱਠੀ ਦੀ ਚਵਾ ਵਾਲਾ ਲੱਗਾ ਵਾ। ਬਾਤ ਘਾਟ ਨਹੀਂ ਹੈਗੀ ਵੀਰ ਜੀ ਕੋਈ ਥਣਾਂ 'ਚ?
ਕੋਈ ਨਹੀਂ ਭਾਜੀ, ਆਪਣੀ ਕੋਈ ਚੋਗੀ ਲੈ ਜਾਊਗਾ, ਆਪਾਂ ਨੂੰ ਐਡੀ ਗੱਲ ਨਹੀਂ।
ਆਹ ਵੇਖੋ ਜੀ, ਚਵਾਈ ਕਰਕੇ ਚੈੱਕ ਕਰਨਾ ਤੁਹਾਡਾ ਫਰਜ਼ ਹੈ, ਜਿਹਨੇ ਪੈਸੇ ਖਰਚਣੇ ਆ।
ਹਾਂਜੀ,
ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਆਹ ਵੇਖੋ ਕੁਆਲਿਟੀ ਪੂਰੀ ਚੰਗੀ ਆ, ਫੇਸ ਵੀ ਚੰਗਾ ਸੋਹਣਾ, ਥਣ ਬਹੁਤ ਚੰਗਾ ਲੱਗਾ ਜੀ ਇਹਨੂੰ।
ਤੀਜਾ ਸੂਆ।
ਬੰਦ।
ਬੰਦ ਬੰਦ ਭਾਜੀ। ਦੁੱਧ ਭਾਈ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਭਾਈ ਸੇਵਾ ਹੋ ਬੰਦੇ ਦੀ ਪੰਜੀ ਛੱਬੀ ਵਿੱਚ ਵਾਜੂ, ਨਹੀਂ ਤੇ ਵੀਹ ਬਾਈ ਕਿਲੋ ਨਾਰਮਲ ਦੇ ਦੂ, ਸੋਲਾਂ ਕਿਲੋ ਮਤਲਬ ਬੋਲੀ ਹੋਊਗੀ।
ਹੁਣ ਬੋਲੀ ਸੋਲਾਂ ਕਿਲੋ।
ਹਾਂ, ਸੋਲਾਂ।
ਬਾਕੀ ਜਿੱਡਾ ਕੱਦ ਆ, ਜਿੰਨਾ ਤੁਸੀਂ ਦੁੱਧ ਦੱਸਦੇ ਇੰਨਾ ਦੁੱਧ ਆਂਦਾ ਨਹੀਂ ਏਡੇ ਕੱਦ ਵਾਲੀਆਂ ਨੂੰ ਜੀ।
ਦੇ ਦੋ, ਦੇ ਦੋ। ਹਾਂਜੀ।
ਤੇ ਮੁੱਲ ਦੱਸੋ ਕਿੰਨਾ ਕਰਨਾ ਜੀ?
ਇਹਦਾ ਭਾਜੀ ਮੁੱਲ ਪੈਂਹਠ ਹਜ਼ਾਰ ਜੀ, ਸੱਠ ਦੀ ਦੇ ਦਾਂਗੇ।
ਹਾਂਜੀ, ਸੱਠ ਦੀ ਦੇ ਦਾਂਗੇ।
ਹਾਂ, ਪੂਰੇ।
ਫੋਨ ਕਰ ਲੈ ਜਿਹਨੂੰ ਪਸੰਦ ਹੋਵੇ ਹਨਾ। ਬਿਲਕੁਲ ਜਾਇਜ਼ ਮੁੱਲ ਕੀਤਾ ਭਾਈ ਨੇ। ਆਹ ਵੇਖੋ ਜੀ, ਹੁਣ ਅਗਲੇ ਨੰਬਰ ਵਾਲੀ ਦੱਸੀਏ ਜੀ। ਇਹਦੇ ਕੋਲ ਅੱਜ ਸਵੇਰੇ ਸੂਈ, ਬੱਚਾ ਇਹਦੇ ਮਗਰ ਆ ਵੱਛਾ ਜੀ।
ਇਹ ਵੀ ਸਵੇਰੇ ਸੂਈ ਹੈ ਤੜਕੇ। ਹਾਂ, ਤੜਕੇ ਸੂਈ ਹੈ। ਇਹ ਵੱਛਾ ਜਿਹਦੇ ਮਗਰ। ਹਾਂਜੀ,
ਠੀਕ ਹੈ ਜੀ। ਤੇ ਕਿੰਨਾ ਇਹਦੇ ਕੋਲ ਦੁੱਧ ਕਿ ਬੋਲਾ? ਬੋਲਾ ਹੀ ਹੋਣਾ ਹਲੇ।
ਤੜਕੇ ਹੀ ਮਤਲਬ ਸੂਈ ਆ ਤੇ ਕੋਈ, ਹਾਂ, ਚਾਰ ਕਿਲੋ ਚੋਈ ਆ।
ਬੋਲਾ ਕਿੰਨਾ ਆ? ਚਾਰ ਕਿਲੋ ਚੋਈ।
ਹਾਂ
ਇਹ ਜਰਸੀ ਆ ਜਾਂਦੀ ਹੈ ਨਾ।
ਹਾਂ, ਥੋੜੀ ਮਿਕਸ ਆ।
ਠੀਕ ਆ। ਥਾਣ ਥੋੜੇ ਦਾ ਵੀ ਚੰਗਾ ਸੋਹਣਾ ਲੱਗਾ ਜੀ। ਬਾਕੀ ਵੀਰ ਜੀ ਚੋਂਦੇ ਕਿੱਦਾਂ ਜਿਹੜੀ ਆ ਸੂਈ ਪਹਿਲਾਂ ਦਿਖਾਈ ਆਪਾਂ, ਰੱਸੀ ਪਾ ਕੇ ਕਿੱਦਾਂ?
ਜਿੱਦਾਂ ਮਰਜ਼ੀ ਭਾਵੇਂ ਰੱਸੀ ਪਾ ਕੇ ਚੋਲੋ, ਭਾਵੇਂ ਜਿੱਦਾਂ ਮਰਜ਼ੀ ਚੋਲੋ, ਬਹੁਤ ਠੰਡੀਆਂ ਆ, ਬਰਫ ਵਰਗੀਆਂ, ਭਾਵੇਂ ਜਿੱਦਾਂ ਮਰਜ਼ੀ।
ਆ ਜਿਹੜੀ ਇਹਨੂੰ ਰੱਸੀ ਪਾਉਣੀ ਪੈਂਦੀ। ਠੀਕ, ਠੰਡੀਆਂ।
ਹਾਂਜੀ
ਠੀਕ ਹੈ ਜੀ। ਚਾਰ ਕਿਲੋ ਬੋਲਾ ਚੋਇਆ ਹਨਾ, ਅੱਜ ਸਵੇਰੇ ਪੂਰੀ ਖਾਲੀ ਵੀ ਨਹੀਂ ਕੀਤੀ ਹੋਣੀ ਹਨਾ।
ਹਾਂਜੀ, ਤੜਕੇ ਸੂਈ ਆ, ਕੋਈ ਅੱਠ ਵਜੇ ਸੂਈ ਆ।
ਠੀਕ ਆ। ਤੋਰ ਵੀਰ ਇਹਨੂੰ ਕਿੰਨਾ ਕੁ ਚਵਾਊਗੀ ਦੁੱਧ ਇਹ?
ਦੁੱਧ ਭਾਜੀ ਵੀਹ ਕਿਲੋ ਦੇ ਦੂਗੀ ਨਾਰਮਲ।
ਆਹ ਵੇਖੋ ਜੀ, ਬਾਕੀ ਜਰਸੀ ਆ ਜੀ, ਇਹ ਚੰਗੀ ਆ ਕਾਲੀ ਜਰਸੀ ਦੇ ਹਵਾਨਾ ਚੈੱਕ ਕਰ ਲਓ। ਗਰਮੀ ਵਾਲਾ ਮਾਲ ਆ ਜੀ ਇਹ, ਫੈਂਡ ਇਹਨਾਂ ਦੀ ਚੰਗੀ ਹੁੰਦੀ ਆ, ਦੁੱਧ ਮੱਝਾਂ ਵਰਗਾ। ਆਹ ਵੇਖੋ ਜੀ, ਮੁੱਲ ਇਹਦਾ ਜਾਇਜ਼ ਹੀ ਆ। ਥਣ ਬੜਾ ਸੋਹਣਾ ਲੱਗਾ ਇਹਨੂੰ ਵੀ।
ਸਹੀ ਆ।
ਆਹ ਵੇਖੋ,
ਚਵਾਈ ਬੜੀ ਮੋਟਰ ਵਰਗੀ ਲੱਗੀ ਹੈ।
ਮੋਟਰ ਵਰਗੀ ਚਵਾਈ ਆ, ਸੋਹਣੀ ਆ।
ਬੰਨੇ ਭੈਣਾਂ ਨੇ
ਬੰਦੇ ਜੀ, ਥਣ ਥੁਣ ਬੜਾ ਚੰਗਾ ਲੱਗਾ। ਦੁੱਧ ਵੀਹ ਲੀਟਰ ਚਵਾ ਜੂਗੀ ਕਿ ਵੱਧ ਚਵਾਊਗੀ?
ਭਾਜੀ ਬਾਹਰ ਵੀ ਚਵਾ ਦੋਗੇ, ਵੀਹ ਕਿਲੋ ਕੱਢਿਆ ਆਇਆ ਨੇ ਜਿੰਨਾ ਦੱਸਣ ਨੇ ਆਪਾਂ।
ਠੀਕ, ਅੱਛਾ ਠੀਕ ਆ।
ਹਾਂ, ਅਗਲੇ ਸੂਏ ਦੂਜਾ ਸੂਆ ਵਰਗੀ।
ਵੇਖੋ ਕਾਇਮ ਆ ਪੂਰੀ। ਤੇ ਮੁੱਲ ਦੱਸੋ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਭਾਜੀ ਇਹਦਾ ਬਾਹਠ ਹਜ਼ਾਰ ਜੇ, ਸੱਠ ਹਜ਼ਾਰ ਦੀ ਮੁੱਲ ਦੇ ਦਾਂਗੇ ਆਪਾਂ।
ਹਾਂਜੀ, ਠੀਕ ਆ ਜੀ।
ਦੋ ਕਰ ਦਾਂਗੇ ਹੋਰ ਮਾਨ ਵਿੱਚ।
ਠੀਕ ਆ, ਸੱਠ ਹਜ਼ਾਰ ਚੋਂ ਦੋ ਦੋ ਹਜ਼ਾਰ, ਅਠਵੰਜਾ ਹਜ਼ਾਰ ਦੀ।
ਹਾਂ, ਦੋ ਹਜ਼ਾਰ ਛੱਡ। ਹਾਂਜੀ,
ਠੀਕ ਆ, ਫੋਨ ਕਰ ਲਿਓ ਵੀਰ ਨੂੰ। ਆਹ ਲਾਟ ਵਾਲੀ ਬਾਰੇ ਦੱਸੋ ਵੀਰ ਜੀ।
ਇਹ ਬਹੁਤ ਚੰਗੀ ਵੱਛੀ ਹੈ ਵੀ, ਤੜਕੇ ਸੂਈ ਆ, ਮਗਰ ਵੱਛੀ ਦਿੱਤੀ ਬਹੁਤ ਜ਼ਿਆਦਾ ਚੰਗੀ।
ਹਾਂਜੀ, ਅੱਛਾ ਜੀ, ਠੀਕ ਆ।
ਹਾਂਜੀ
ਵੱਛੀ ਮਗਰ ਆ, ਤੜਕੇ ਅੱਜ ਹੀ ਸੂਈ ਆ।
ਹਾਂਜੀ, ਵੱਛੀ ਅੱਜ ਤੜਕੇ ਸੂਈ ਹੈ,
ਲਓ ਜੀ, ਸੂਈਆਂ ਸਵਾਈਆਂ ਦੁੱਧ ਬਾਲਟੀ 'ਚ ਪੈਂਦਾ ਹੋਣਾ ਜੀ ਤੁਹਾਡਾ, ਪੈਸੇ ਖਰਚਣੇ ਪੈਣੇ ਜੇ। ਤੇ ਵਹਿੜਾਂ ਚੰਗੀਆਂ ਜੇ ਦੁੱਧ ਵਾਲੀਆਂ ਜਿਹੜੀਆਂ ਦਿਖਾਉਣ ਡੇ ਆਪਾਂ। ਮਗਰ ਵੱਛੀ ਇਹਦੇ ਬਹੁਤ ਹੀ ਚੰਗੀ ਕੁਆਲਿਟੀ ਦੀ ਵੱਛੀ ਆ।
ਵੱਛੀ ਬਹੁਤ ਜ਼ਿਆਦਾ ਚੰਗੀ ਵੇਖੋ।
ਤੇ ਆਪ ਦੂਜਾ ਸੂਆ ਇਹਦਾ, ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ ਵੀ।
ਦੂਜਾ ਸੂਆ ਭਾਜੀ।
ਆਹ ਵੇਖੋ ਜੀ, ਥਣਾਂ ਦੀ ਕੁਆਲਿਟੀ ਬਾਅਦ ਘਾਟ ਨਹੀਂ ਹੈਗੀ ਵੀਰ ਜੀ ਕੋਈ।
ਨਾ ਭਾਜੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਚੋਵੇ, ਰੱਸੀ ਪਾ ਕੇ ਚੋਣੀ ਰੱਸੀ ਪਾ ਕੇ ਚੋਲੇ, ਬਿਨਾਂ ਰੱਸੀ ਚੋਣੀ ਬਿਨਾਂ ਰੱਸੀ ਚੋਲੇ।
ਰੱਸੀ ਪਾ ਕੇ ਚੋਣੀ। ਕਿੰਨਾ ਬੋਲਾ ਆਊਗਾ ਵੀਰ ਜੀ ਇਹਦੇ?
ਭਾਜੀ ਇਹ ਥੋੜੇ ਪੰਜ ਛੇ ਛੇ ਕਿਲੋ ਚੋਇਆ ਸਵੇਰੇ, ਛੇ ਕਿਲੋ ਸਵੇਰੇ ਚੋਇਆ ਤੜਕੇ, ਮਤਲਬ ਉਹ ਘੰਟਾ ਕੁ ਪਹਿਲਾਂ ਇਹ ਸੂਈ ਆ, ਇਹ ਬਾਈ ਘੰਟਾ ਕੁ ਸੂਈ ਆ, ਤੜਕੇ ਸੂਈਆਂ, ਜੇਰਾਂ ਜੂਰਾਂ ਐ ਕੰਪਲੀਟ ਪਾਤੀਆਂ।
ਅੱਛਾ, ਪੰਜ ਛੇ ਕਿਲੋ ਹੀ ਚੋਇਆ। ਹਾਂ ਠੀਕ ਹੈ, ਤੋਰੋ ਵੀਰ ਜੀ ਇਹਨੂੰ ਵੀ। ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਵੀਰ ਜੀ ਇਹ?
ਦੁੱਧ ਭਾਜੀ ਪੰਜੀ ਕਿਲੋ ਦੇ ਦੂ ਵੱਛੀ।
ਪੰਜੀ ਕਿਲੋ ਦੁੱਧ ਚਵਾ ਜਾਣਾ ਜੀ ਇਹਨੇ। ਆਹ ਵੇਖੋ ਜੀ, ਬਾਕੀ ਤੁਸੀਂ ਵੀ ਆ ਕੇ ਇੱਥੇ ਤਸੱਲੀ ਜ਼ਰੂਰ ਕਰ ਲਿਆ ਕਰੋ। ਜਿਹੜੇ ਜਾਨਵਰ ਆਪਾਂ ਵੀਡੀਓ ਦਿਖਾਉਨੇ ਆ, ਕੱਦ ਕਾਠ 'ਚ ਨਹੀਂ ਕੋਈ ਫਰਕ ਪੈਂਦਾ। ਹੋਰ ਕੋਈ ਗੱਲਬਾਤ ਹੋਵੇ ਤੁਸੀਂ ਆਪ ਚੈੱਕ ਕਰ ਲੈਣੀ ਹੈ ਜੀ ਆ ਕੇ। ਆਹ ਵੇਖੋ ਜੀ, ਤੇ ਜਿਹੜੀ ਕੋਈ ਗੱਲ ਰਹਿ ਜੇ ਆਪਣੇ ਕੋਲ ਪੁੱਛਣ ਵਾਲੀ, ਉਹ ਫੋਨ ਤੇ ਵੀਰ ਨੂੰ ਪੁੱਛ ਲਿਓ।
ਬਾਹਰ ਕੱਢ ਦੇ।
ਪੂਰੀ ਕਾਇਮ ਆ, ਬੱਚੇ ਦਾ ਕਰਦੀ ਆ ਜ਼ਿਆਦਾ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਜੀ ਇਹਨੂੰ। ਹਾਂਜੀ, ਦੱਸੋ ਵੀਰ ਜੀ ਇਹਦਾ।
ਇਹਦਾ ਭਾਜੀ ਮੁੱਲ ਪਚਾਸੀ ਏ।
ਹਾਂਜੀ।
ਇਹ ਪਝੱਤਰ ਹਜ਼ਾਰ ਦੀ ਏ।
ਮਾਣ ਤਾਣੇ ਚ ਹੋ ਜੂ ਵੱਧ ਕਿ ਨਹੀਂ?
ਨਹੀਂ, ਅੱਸੀ ਜੋਣੀ ਮਣ ਪਝੱਤਰ ਦੀ ਆਪਾਂ ਦੇਣੀ ਹੈ।
ਨਾ, ਪਝੱਤਰ ਜੋ ਥੋੜਾ ਬਹੁਤਾ ਕਰ ਦਿਓ, ਲਾਸਟ ਵਾਲੀ ਆ।
ਕੋਈ ਨਹੀਂ, ਕਰ ਦਾਂਗੇ ਯਾਰ, ਦੋ ਹਜ਼ਾਰ ਦੋ ਹਜ਼ਾਰ ਰੁਪਇਆ ਮਾਨ ਕਰ।
ਠੀਕ, ਫੋਨ ਕਰ ਲੈ ਕੋਈ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ।
ਹਾਂਜੀ, ਬਾ ਕੋਈ ਗੱਲਬਾਤ ਨਹੀਂ ਮੇਰਾ ਵੀਰ।
ਠੀਕ ਹੈ ਜੀ, ਆਹੀ ਟੋਟਲ ਇੱਥੇ ਤੁਹਾਨੂੰ ਦਿਖਾਤੇ, ਸੱਤ ਪਸ਼ੂ ਦਿਖਾਤੇ ਆ ਜੀ।
ਹਾਂਜੀ।
ਆ ਕੇ ਤੁਸੀਂ ਆਪਣੀ ਤਸੱਲੀ ਜ਼ਰੂਰ ਕਰ ਲਿਓ। ਤਸੱਲੀ ਕਰਕੇ ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ, ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।